ਅੱਜ ਇਸਲਾਮਾਬਾਦ ਤੇ ਕਬਜ਼ਾ ਕਰ ਲਿਆ, ਲਾਹੌਰ ਤੇ ਕਬਜ਼ਾ ਕਰ ਲਿਆ, ਅੱਧਾ Pakistan ਫੂਕਤਾ, ਦਿਨ ਚੜ੍ਹਦੇ ਨੂੰ ਐਂ ਕਰ ਦਾਂਗੇ।
ਹਾਂਜੀ।
ਉਹ ਕਿੱਥੇ ਗਿਆ ਹੁਣ? ਕਿਹੜਾ ਕਿੱਥੇ ਕੀ ਕਰਿਆ ਇਹਨਾਂ ਨੇ? ਅੱਜ ਵੀ ਜੇ Bharat ਦੀ ਹੋਂਦ ਬਰਕਰਾਰ ਰਹੀ ਆ, ਅੱਜ ਡਾਂਕਾ ਰੌਲਾ ਪਾਉਂਦੇ ਫਿਰਦੇ ਨੇ, ਤਿਰੰਗੇ ਦੀਆਂ ਯਾਤਰਾ ਕੱਢਦੇ ਫਿਰਦੇ ਨੇ, ਤੇ ਇਹ ਸਿੱਖਾਂ ਦੀ ਬਦੌਲਤ ਹੋਇਆ।
ਜੀ
ਜੇ ਸਾਡੇ ਸਿੱਖ ਹਿਮਾਚਲ ਦੇ ਵਿੱਚ ਝੰਡੇ ਲਾ ਕੇ ਜਾਣ ਤਾਂ ਅਸੀਂ ਖਾਲਿਸਤਾਨੀ ਬਣ ਜਾਂਦੇ, ਤਾਂ ਅਸੀਂ ਅੱਤਵਾਦੀ ਹੋ ਜਾਂਦੇ ਹਾਂ। ਕੋਈ ਨਹੀਂ, ਸਾਰਾ ਕੁਝ ਹੌਲੀ ਹੌਲੀ ਤੁਹਾਡੇ ਸਾਹਮਣੇ ਪਰਦੇ ਖੁੱਲ੍ਹਣੇ, ਜਿਉਂ ਜਿਉਂ ਸਮਾਂ ਬੀਤਦੇ ਜਾਣਾ ਸਾਰੇ ਭੇਦ ਖੁੱਲੀ ਜਾਣੇ ਆ ਵੀ ਕਿਹਨੇ ਕੀ ਕੀਤਾ, ਕੌਣ ਕੀ ਕਰ ਰਿਹਾ।
ਜੀ ਜੀ
ਤੇ ਪੁਲਵਾਮਾ ਵੀ ਇਹਨਾਂ ਨੇ ਕਰਵਾਇਆ, ਚਿੱਠੀ ਸਿੰਘਪੁਰਾ ਵੀ ਇਹਨਾਂ ਨੇ ਕਰਵਾਇਆ, ਹੋਣ ਵਾਲਾ ਸਭ ਕੁਝ ਇਹਨਾਂ ਨੇ ਆਪ ਹੀ ਕਰਾਇਆ। ਵੀ ਸਾਜ਼ਿਸ਼ ਦੇ ਨਾਲ ਇੱਥੇ ਹਮਲਾ ਹੋਊ, ਇੱਥੇ ਮਝੈਲ ਡਿੱਗੂਗੀ, ਬੰਬ ਡਿੱਗਣਗੇ, ਸਿੱਖਾਂ ਭੜਕਣਗੇ, ਇਹ ਵੀ ਇਹਨਾਂ ਦੀ ਸਾਜ਼ਿਸ਼ ਹੈ।
ਜੀ
Pakistan ਦੇ ਪਾਸੋਂ ਉਹਨਾਂ ਨੇ ਟਵੀਟ ਕਰਕੇ ਕਿਹਾ ਵੀ ਸਾਡਾ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈ। ਕਿੰਨੇ ਦਿਨਾਂ ਬਾਅਦ ਉਹ ਬਿਆਨ ਯਾਦ ਆ ਗਿਆ, ਪਹਿਲਾਂ ਇਹਨਾਂ ਨੇ ਕਿਉਂ ਨਹੀਂ ਗੱਲ ਕਰੀ? ਮੁਸਲਮਾਨਾਂ ਨੂੰ ਜਾਂ ਘੱਟ ਗਿਣਤੀਆਂ ਨੂੰ ਜਿੰਨੇ ਵੀ ਨੇ ਇੱਥੇ Bharat ਦੇ ਵਿੱਚ ਰਹਿੰਦੇ ਨੇ, ਉਹ ਹਮੇਸ਼ਾ ਇਹਨਾਂ ਦਾ ਟਾਰਗੇਟ ਰਹਿੰਦੇ ਨੇ ਹਿੰਦੂਤਵਾ ਦਾ।
ਜੀ ਹਾਂਜੀ ਜੀ।
ਇਹ ਜਾਣਬੁੱਝ ਕੇ ਜਿਹੜਾ ਵਰਤਾਂਤ ਰਚਿਆ ਜਾ ਰਿਹਾ, ਇਹ ਸਿੱਖਾਂ ਨੂੰ ਸਿੱਖ ਮੁਸਲਮਾਨਾਂ ਨਾਲ ਲੜਾਉਣ ਵਾਸਤੇ ਵੀ ਉਹਨਾਂ ਨਾਲ ਲੜਨ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ Singh. ਅੱਜ ਮੇਰੇ ਨਾਲ ਬਾਬਾ ਰਾਜਾ ਰਾਜ Singh ਵਿਚਾਰ ਚਰਚਾ ਕਰਨ ਜਾ ਰਹੇ ਹੈਗੇ ਨੇ, ਜੋ ਕਿ ਕੌਮੀ ਇਨਸਾਫ ਮੋਰਚੇ ਤੇ ਬੜੇ ਲੰਬੇ ਸਮੇਂ ਤੋਂ ਡਟੇ ਹੋਏ ਨੇ। ਸੋ ਪਿਛਲੇ ਸਮੇਂ ਦੇ ਵਿੱਚ ਜਿਹੜਾ ਜੰਗ ਦਾ ਮਾਹੌਲ ਬਣਿਆ ਸੀ Bharat ਤੇ Pakistan ਦੇ ਵਿੱਚ, ਸੋ ਦੱਸਿਆ ਜਾਂਦਾ ਹੈ ਕਸ਼ਮੀਰ ਦੇ ਵਿੱਚ ਵੀ ਬਹੁਤ ਹਮਲਾਬਾਜ਼ੀ ਕੀਤੀ ਗਈ ਦੋਨਾਂ ਦੇਸ਼ਾਂ ਦੇ ਇੱਕ ਪਾਸੋਂ। ਸੋ punjab ਦੇ ਵਿੱਚ ਵੀ ਹਮਲੇ ਡਰੋਨਾਂ ਦੇ ਨਾਲ ਤੇ ਮਿਜ਼ਾਈਲਾਂ ਦੇ ਨਾਲ। ਸੋ amritsar ਦੇ ਵਿੱਚ ਜੋ ਭਾਰਤੀ ਫੌਜ ਨੇ ਬੜੇ ਵੱਡੇ ਖੁਲਾਸੇ ਕੀਤੇ ਨੇ, ਉਸ ਮੁੱਦੇ ਤੇ ਵਿਚਾਰ ਚਰਚਾ ਕਰਦੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਨਾਲੇ ਆਪਣੇ ਕਮੈਂਟ ਲਿਖੋ। ਸੋ ਬਾਬਾ ਰਾਜਾ ਰਾਜ Singh ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਲੋਕਾਂ ਦੀ ਆਵਾਜ਼ ਟੀਵੀ 'ਚ ਆਪ ਜੀ ਦਾ ਸਵਾਗਤ ਕਰਦੇ ਹਾਂ ਜੀ।
ਧੰਨਵਾਦ ਜੀ।
ਸੋ ਬਾਬਾ ਰਾਜਾ ਰਾਜ Singh ਜੀ, ਜਿਸ ਤਰ੍ਹਾਂ ਭਾਰਤੀ ਫੌਜ ਦਾ ਇੱਕ ਬੜਾ ਵੱਡਾ ਬਿਆਨ ਆਇਆ ਕੱਲ, ਜੋ ਕਿ ਮੇਜਰ ਜਨਰਲ ਕਾਰਤਿਕ ਦਾ ਹੈ, ਜੋ ਕਿ Pakistan ਨੇ darbar sahib ਤੇ ਆਪਣਾ ਅਹਿਮ ਟਾਰਗੇਟ ਬਣਾਇਆ ਹੋਇਆ ਸੀਗਾ ਕਹਿੰਦੇ ਹੈ, ਤੇ ਲੇਕਿਨ ਕਹਿੰਦੇ ਭਾਰਤੀ ਫੌਜ ਨੇ ਉਸ ਹਮਲੇ ਨੂੰ ਨਾਕਾਮ ਕੀਤਾ। ਇਸ ਦੇ ਪਿੱਛੇ ਦੀ ਸਾਜ਼ਿਸ਼ ਕੀ ਹੈ, ਜਾਂ ਕੋਈ ਸਾਜ਼ਿਸ਼ ਘੜੀ ਜਾ ਰਹੀ ਹੈ, ਜਾਂ ਇਸ ਦੇ ਪਿੱਛੇ ਸੱਚਾਈ ਕੀ ਹੈਗੀ ਹੈ ਵੀ ਵਾਕਿਆ ਹੀ ਟਾਰਗੇਟ ਬਣਾਇਆ ਸੀਗਾ?
ਦੇਖੋ, ਜਿਹੜੇ ਜੋ ਕਹਿੰਦੇ ਯੁੱਧ ਦਾ ਨਾਮ ਮਾੜਾ, ਜੋ ਵੀ ਵਰਤਾਂਤ ਰਚਿਆ ਗਿਆ,
ਹਾਂਜੀ ਹਾਂਜੀ
ਇਹ punjab ਨੂੰ ਖਤਮ ਕਰਨ ਵਾਸਤੇ ਰਚਿਆ ਗਿਆ, ਕਿਉਂਕਿ punjab ਹੀ ਜਦੋਂ 47 ਦੇ ਵਿੱਚ ਵੰਡ ਹੋਈ ਆ Bharat ਦੀ, ਉਦੋਂ punjab ਹੀ ਮਾਰਿਆ। ਹੁਣ ਵੀ punjab ਨੂੰ ਜਿਹੜੀ ਹਿੰਦੂਤਵਾ ਦੀ ਸਰਕਾਰ ਆ, ਉਹ punjab ਨੂੰ ਤਬਾਹ ਕਰਨ ਦੇ ਉੱਤੇ ਤੁਲੀ ਹੋਈ ਆ।
ਹਾਂਜੀ ਜੀ ਜੀ
ਜੇ ਇਹਨਾਂ ਨੇ ਜੰਗ ਲਾਉਣਾ ਪਰੇ ਲਾ ਲੈਂਦੇ, 2200 ਕਿਲੋਮੀਟਰ ਏਰੀਆ ਲੱਗਦਾ ਗੁਜਰਾਤ ਦਾ, ਉੱਥੋਂ ਕਿਉਂ ਨਹੀਂ ਲਾਉਂਦੇ ਇਹਨਾਂ ਨੇ?
ਹਾਂਜੀ
punjab ਹੀ ਕਿਉਂ ਚੁਣਦੇ ਨੇ ਹਰ ਵਾਰ?
ਹਾਂਜੀ ਹਾਂਜੀ
ਇਹ ਜਿਹੜਾ ਇਹਨਾਂ ਨੇ ਹੁਣ ਬਿਆਨ ਦਿੱਤਾ, ਇਹਨਾਂ ਨੂੰ ਕਿੰਨੇ ਦਿਨਾਂ ਬਾਅਦ ਉਹ ਬਿਆਨ ਯਾਦ ਆ ਗਿਆ, ਪਹਿਲਾਂ ਇਹਨਾਂ ਨੇ ਕਿਉਂ ਨਹੀਂ ਗੱਲ ਕਰੀ
ਜੀ ਜੀ
ਵੀ amritsar ਤੇ ਉਹਨਾਂ ਨੇ ਬੰਬ ਸਿੱਟਣਾ ਸੀ? ਤੇ ਅੱਜ ਪ੍ਰਧਾਨ ਮੰਤਰੀ ਦਾ ਉੱਧਰੋਂ ਜਿਹੜਾ ਖਾਨੀ ਵਿਦੇਸ਼ ਮੰਤਰੀ ਆ, ਉਹਦਾ ਆਪਣੇ Pakistan ਵਾਲੇ ਪਾਸੋਂ ਉਹਨਾਂ ਨੇ ਟਵੀਟ ਕਰਕੇ ਕਿਹਾ ਵੀ ਸਾਡਾ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈ।
ਜੀ।
ਉਹ ਵੀ ਸਾਡੇ ਭਰਾ ਨੇ, ਇੱਧਰ ਵੀ ਸਾਡੇ ਭਰਾ ਨੇ, ਅਸੀਂ ਸੋਚ ਹੀ ਨਹੀਂ ਸਕਦੇ।
ਜੀ ਜੀ।
ਤੇ ਉਹਨਾਂ ਨੇ ਖੰਡਨ ਕਰਤਾ ਇਸ ਗੱਲ ਦਾ। ਪਰ ਇਹ ਜਾਣਬੁੱਝ ਕੇ ਸਿੱਖਾਂ ਨੂੰ ਉਕਸਾਉਣ ਵਾਸਤੇ ਜਿਹੜਾ ਹੈਗਾ ਇਹ ਵਰਤਾਂਤ ਸਿਰਜਿਆ ਜਾ ਰਿਹਾ। ਸ਼੍ਰੋਮਣੀ ਕਮੇਟੀ ਨੇ ਵੀ ਕਹਿ ਦਿੱਤਾ ਇਹ
ਜੀ
ਤੇ ਵੀ ਇਹ ਬਿਲਕੁਲ ਗਲਤ ਆ, ਸਾਨੂੰ ਇਸ ਵੇਲੇ ਕੋਈ ਹੈ ਹੀ ਨਹੀਂ। ਨਾਲੇ ਜਿਹੜਾ ਦੇਖੋ ਕੋਈ ਵੀ ਆ ਜਿਹੜਾ ਧਰਮ ਨੂੰ ਮੰਨਦਾ, ਚਾਹੇ ਮੁਸਲਮਾਨ ਆ ਚਾਹੇ ਉਹ ਸਿੱਖ ਆ, ਚਾਹੇ ਕੱਟੜ ਜਿਹੜਾ ਹੈਗਾ ਕੋਈ ਵੀ ਸਨਾਤਨ ਆ, ਜਿਹੜਾ ਰੱਬ ਨੂੰ ਨਾ ਮੰਨਦਾ, ਉਹ ਕੋਈ ਵੀ ਕਿਸੇ ਦੇ ਉੱਤੇ ਧਾਰਮਿਕ ਸਥਾਨ ਤੇ ਹਮਲਾ ਨਹੀਂ ਕਰਦਾ। ਜਿਹੜਾ ਬੁਝਦਿਲ ਹੋਊ, ਕਾਇਰ ਹੋਊਗਾ, ਉਹੀ ਕਿਸੇ ਦਾ ਧਾਰਮਿਕ ਸਥਾਨ ਢਾਉਂਦੇ ਨੇ। ਇਹ ਜਾਣਬੁੱਝ ਕੇ ਜਿਹੜਾ ਵਰਤਾਂਤ ਰਚਿਆ ਜਾ ਰਿਹਾ, ਇਹ ਸਿੱਖਾਂ ਨੂੰ ਸਿੱਖ ਮੁਸਲਮਾਨਾਂ ਨਾਲ ਲੜਾਉਣ ਵਾਸਤੇ ਵੀ ਉਹਨਾਂ ਨਾਲ ਲੜਨ।
ਜੀ।
ਤੇ ਇਹ ਤਾਂ ਜਿਹੜੀ ਇੱਥੇ ਦੇ ਸਿਸਟਮ ਆ, ਇੱਥੋਂ ਦਾ ਹਿੰਦੂਤਵ ਆ, ਉਹ ਜਿਹੜਾ ਹੈਗਾ ਮੁਸਲਮਾਨਾਂ ਤੇ ਸਿੱਖਾਂ ਦੇ ਘੱਟ ਗਿਣਤੀ ਦੇ ਮਗਰ ਪਿਆ ਹੋਇਆ। ਤੇ ਉਹਨਾਂ ਨੇ ਵੀ ਜਿਹੜੇ ਹੁਣ ਭਾਈ ਆ ਜਿਹੜੇ ਹੈਗੇ ਜਨਰਲ ਸੀ ਅਮਰਪ੍ਰੀਤ Singh, ਇਹ ਸਿਹਰਾ ਜਿਹੜਾ ਉਹਨਾਂ ਨੇ ਉੱਥੇ ਜਾ ਕੇ ਸੰਧੂਰ ਨਾਂ ਦਾ ਇੱਕ ਸਟ੍ਰਾਈਕ ਕੀਤਾ, ਉਹਦੇ ਸਿਰ ਜਾਂਦਾ, ਉਹ ਹੋਰ ਕੋਈ ਫੌਜ ਗਈ ਨਹੀਂ ਹੈਗੀ।
ਜੀ। ਹਾਂਜੀ। ਜੀ।
ਇੱਕ ਸੋਫੀਆ ਕੁਰੈਸ਼ੀ ਹੈ ਜਿਹੜੀ ਬੀਬੀ ਆ, ਜਨਰਲ ਆ ਜਿਹੜੀ ਮੁਸਲਮਾਨ ਧਰਮ ਦੇ ਵਿੱਚ, ਤੇ ਉਹਨੇ ਜਿਹੜਾ ਅਟੈਕ ਕੀਤਾ ਗਾ, ਉਹਨੇ ਦੇਖੋ ਆਪਣੀ ਦੇਸ਼ ਦੀ ਖਾਤਰ ਹਰੇਕ ਫੌਜੀ ਲੜਦਾ।
ਹਾਂਜੀ। ਹਾਂਜੀ।
ਤੇ ਜਿਹੜੀ ਹਿੰਦੂਤਵ ਆ ਉਹ ਉਹਨਾਂ ਨੂੰ ਵੀ ਗਲਤ ਕਹਿ ਰਹੇ ਨੇ। ਹਾਈ ਕੋਰਟ ਨੇ ਉਹਨਾਂ ਨੂੰ ਕਹਿਤਾ ਵੀ ਉਹਨਾਂ ਤੇ ਪਰਚਾ ਦਰਜ ਕਰਕੇ ਅੰਦਰ ਕਰੋ।
ਜੀ।
ਤੇ ਇਹਨਾਂ ਦੀ ਸਰਕਾਰ ਆ, ਜੇ ਕੋਈ ਹੋਰ ਕਿਸੇ ਨੇ ਇਹੋ ਜਿਹੀ ਗੱਲ ਕਹੀ ਹੁੰਦੀ, ਕਾਦਾ ਚੱਕ ਨੂੰ NSA ਲਾ ਕੇ ਪਤਾ ਨਹੀਂ ਕੀ ਕੁਛ ਲਾ ਕੇ ਇਹਨਾਂ ਨੇ ਅੰਦਰ ਠੋਕਣਾ ਸੀਗਾ। ਪਰ ਉਹ ਇਹਨਾਂ ਦੇ ਬੰਦਿਆਂ ਨੇ ਕਿਹਾ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹਜੇ ਤੱਕ ਹੋਈ।
ਹਾਂਜੀ।
ਹਾਈ ਕੋਰਟ ਨੇ ਵੀ ਕਹਿਤਾ ਉਹਦੇ FIR ਦਰਜ ਕਰੋ, ਕੋਈ ਨਹੀਂ।
ਹਾਂਜੀ।
ਸਿਰਫ ਇਹ ਸਿੱਖਾਂ ਤੇ ਮੁਸਲਮਾਨਾਂ ਨੂੰ ਜਾਂ ਘੱਟ ਗਿਣਤੀਆਂ ਨੂੰ ਜਿੰਨੇ ਵੀ ਨੇ ਇੱਥੇ Bharat ਦੇ ਵਿੱਚ ਰਹਿੰਦੇ ਨੇ, ਉਹ ਹਮੇਸ਼ਾ ਇਹਨਾਂ ਦਾ ਟਾਰਗੇਟ ਰਹਿੰਦੇ ਨੇ ਹਿੰਦੂਤਵਾ ਦਾ।
ਜੀ। ਹਾਂਜੀ।
ਹੁਣ ਇਹ ਮਾਹੌਲ ਬਣਾ ਰਹੇ ਨੇ ਵੀ ਕਿਤੇ ਨਾ ਕਿਸੇ ਤਰੀਕੇ ਜਿਹੜੇ ਹੈਗੇ ਨੇ ਉਹ ਸਿੱਖ ਜਿਹੜੇ ਹੈਗੇ ਮੁਸਲਮਾਨਾਂ ਨਾਲ ਲੜਨ ਜਾਂ ਉਹਨਾਂ ਨੂੰ ਉਹ ਕਹਿਣ। ਸਾਰੇ ਪਾਸੇ ਜਿਹੜਾ ਸੋਸ਼ਲ ਮੀਡੀਆ ਦੇਖੋ ਜ਼ਮਾਨਾ, ਸਾਰੇ ਪਾਸੇ ਸਭ ਕੁਛ ਇਹਨਾਂ ਨੇ ਆਪ ਹੀ ਵਰਤਾਂਤ ਰਚਿਆ। ਪਹਿਲਾਂ ਵੀ ਜਿਹੜਾ ਹੈਗਾ ਪੁਲਵਾਮਾ ਦੇ ਵਿੱਚ ਅਟੈਕ ਹੋਇਆ ਸੀਗਾ, ਫੌਜੀ ਮਾਰੇ ਗਏ, ਉਹ ਸਾਰੇ ਫੌਜੀਆਂ ਦੇ ਘਰ ਵਾਲੀਆਂ ਵੀ ਕਹਿ ਰਹੀਆਂ ਨੇ, ਰੌਲਾ ਪਾ ਰਹੀਆਂ ਨੇ ਵੀ ਉਹ ਇਹਨਾਂ ਨੇ ਆਪ ਕਰਾਇਆ ਸਰਕਾਰ ਨੇ।
ਹਾਂਜੀ। ਜੀ।
ਤੇ ਹੁਣ ਵੀ ਪਹਿਲਗਾਮ ਦਾ ਜਿਹੜਾ ਹੈਗਾ ਉਹਦੇ ਜਾਂਚ ਹੋਣੀ ਚਾਹੀਦੀ ਸੀ, ਜਾ ਕੇ ਛੇਤੀ ਜੰਗ ਲਾਉਣ ਵਾਲੀ ਗੱਲ ਕੀਤੀ।
ਜੀ।
ਜਦੋਂ ਚਿੱਠੀ ਸਿੰਘਪੁਰਾ ਦੇ ਵਿੱਚ 37 ਸਿੱਖ ਮਾਰੇ ਗਏ, ਉਦੋਂ ਤਾਂ ਇਹ ਇਹਨਾਂ ਨੇ ਕਿਹਾ ਨਹੀਂ ਵੀ ਅਸੀਂ ਬਦਲਾ ਲੈਣਾ, ਸਿੱਖ ਮਾਰਤੇ ਸਾਡੇ, ਉਦੋਂ ਵੀ ਇਹਨਾਂ ਨੇ ਇਹ ਆਪ ਹੀ ਵਰਤਾਂਤ ਰਚਿਆ।
ਹਾਂਜੀ। ਜੀ। ਜੀ।
ਤੇ ਫਿਰ ਜਦੋਂ ਉੱਧਰੋਂ ਹਮਲਾ ਹੋਇਆ, ਦੇਖੋ ਪੁੰਛ ਦੇ ਵਿੱਚ ਸਿੱਖ ਮਾਰੇ ਗਏ ਨੇ, 6-7 ਜਣੇ ਤਿੰਨ ਜਣੇ ਰਾਗੀ, ਇੱਕ ਬੀਬੀ ਮਾਰੀ ਗਈ ਆ।
ਹਾਂਜੀ ਹਾਂਜੀ।
ਕਿਸੇ ਨੇ ਆਵਾਜ਼ ਉਠਾਈ ਵੀ ਇਹਨਾਂ ਦਾ ਵੀ ਬਦਲਾ ਲਓ, ਕਿਉਂਕਿ ਉਹ ਸਿੱਖ ਤੇ ਸਿੱਖ ਮਾਰੇ ਗਏ ਨੇ।
ਉਸ 'ਤੇ ਕੋਈ ਗੱਲ ਨਹੀਂ ਹੋਈ।
ਉਹ ਕਿਸੇ ਦਾ ਮੂੰਹ ਖੁੱਲਿਆ ਵੀ ਇਹਦਾ ਵੀ ਬਦਲਾ ਲੈਣਾ ਚਾਹੀਦਾ।
ਜੀ। ਜੀ ਜੀ।
ਇਹ ਸਾਰਾ ਇੱਕ ਵਰਤਾਂਤ ਪੰਜਾਬ ਨੂੰ ਖਤਮ ਕਰਨ ਵਾਸਤੇ, ਸਿੱਖਾਂ ਨੂੰ ਖਤਮ ਕਰਨ ਵਾਸਤੇ ਸਾਨੂੰ ਜਿਹੜਾ ਇਹ ਰਚਿਆ ਜਾ ਰਿਹਾ। ਜੇ ਸਿੱਖਾਂ ਦੇ ਹਮਾਇਤੀ ਨੇ ਫਿਰ ਸਾਡੇ ਬੰਦੀ Singh ਵੀ ਛੱਡਣਾ।
ਛੱਡਣੇ ਬੰਦੀ Singh ਕਿਉਂ ਨਹੀਂ ਛੱਡਦੀ ਸਰਕਾਰ ਉਹਨਾਂ ਨੂੰ?
ਸਹੀ ਗੱਲ। ਜੀ ਜੀ।
ਭਾਈ ਜਗਤਾਰ Singh ਹਵਾਰੇ ਦੇ 36 ਕੇਸ ਦੀ ਕੱਲ੍ਹ ਜਿਹੜਾ ਲਾਸਟ ਕੇਸ ਸੀ ਉਹ ਵੀ ਖਤਮ ਹੋ ਗਿਆ। ਕਿਉਂ ਨਹੀਂ ਛੱਡਿਆ ਜਾ ਰਿਹਾ ਸਾਡੇ ਸਿੰਘਾਂ ਨੂੰ? ਸਾਡੇ ਸਿੱਖਾਂ ਨਾਲ ਵਿਤਕਰਾ ਕੀਤਾ ਜਾ ਰਿਹਾ।
ਜੀ।
ਇੱਕ ਮੁੰਡਾ ਆਪਣੇ ਆਕਾਸ਼ਦੀਪ ਜਿਹੜਾ ਅਗਨੀਵੀਰ ਦੇ ਵਿੱਚ ਸ਼ਹੀਦ ਹੋਇਆ,
ਹਾਂਜੀ ਹਾਂਜੀ।
ਆਪਣੇ ਹੈਗਾ ਫਰੀਦਕੋਟ ਇਲਾਕੇ ਦਾ, ਤੇ ਉਹਨੂੰ ਦਰਜਾ ਨਹੀਂ ਦਿੱਤਾ ਸਰਕਾਰ ਨੇ, ਸ਼ਹੀਦ ਦਾ ਦਰਜਾ ਨਹੀਂ ਦਿੱਤਾ।
ਜੀ। ਸ਼ਹੀਦ ਦਾ ਦਰਜਾ ਨਹੀਂ ਦਿੱਤਾ ਉਹਨੂੰ।
ਉਹ ਉੱਥੇ ਬਾਰਡਰ ਤੇ ਉਹ ਸ਼ਹੀਦ ਹੋ ਗਿਆ, ਤੇ ਜਿਹੜੇ ਹੋਰ ਆਮ ਮਾਰਦੇ ਨੇ ਉਹਨਾਂ ਨੂੰ ਸ਼ਹੀਦ ਦਾ ਦਰਜਾ, ਸ਼ਰਾਬ ਵਾਲਿਆਂ ਨੂੰ ਇੰਨੇ ਇੰਨੇ ਰੁਪਈਏ ਦਿੱਤੇ ਜਾ ਰਹੇ ਨੇ, ਅਗਨੀਵੀਰ ਨਾਲ ਕੋਈ ਪੁੱਛ ਪੜਤਾਲ ਨਹੀਂ।
ਉਹਦੀ ਕਾਸ਼ਦੀਪ ਦੀ ਮਾਂ ਦਾ ਬਿਆਨ ਸੀਗਾ।
ਤੇ ਇਹ ਸਿੱਖਾਂ ਨਾਲ ਵਿਤਕਰਾ ਸਾਡੇ ਨਾਲ ਸਾਨੂੰ ਖਤਮ ਕਰਨ ਵਾਸਤੇ ਸਰਕਾਰਾਂ ਜਿਹੜੀਆਂ ਨੇ ਟੇਢੇ ਢੰਗ ਅਪਣਾ ਰਹੀਆਂ ਨੇ।
ਕਾਸ਼ਦੀਪ ਦੀ। ਜੀ।
ਉਹਨਾਂ ਨੂੰ ਭਾਈ ਆ ਜਿਹੜਾ ਆਕਾਸ਼ਦੀਪ Singh ਆ, ਉਹਨੂੰ ਵੀ ਜਿਹੜਾ ਸ਼ਹੀਦ ਹੋਇਆ ਹੈ ਤਾਂ ਬਾਰਡਰ ਤੇ ਲੜਿਆ, ਗੋਲੀ ਤਾਂ ਉਹਦੇ ਬਾਰਡਰ ਤੇ ਵੱਜੀ ਆ, ਸ਼ਹੀਦ ਕਿਉਂ ਨਹੀਂ?
ਉਹਦੀ ਮਾਂ ਦਾ, ਬਾਬਾ ਜੀ, ਉਹਦੀ ਮਾਂ ਦਾ ਬਿਆਨ ਸੀ ਵੀ ਅਫਸਰ ਕਹਿੰਦੇ ਵੀ ਨਵਾਂ ਸੀਗਾ, ਕਹਿੰਦੇ ਉਹ ਨਵਾਂ ਸੀਗਾ।
ਇਹ ਕੁਛ ਸੀਗਾ
ਉਹ ਕਹਿੰਦੇ ਵੀ ਨਵਾਂ ਸੀ, ਫਿਰ ਤੁਸੀਂ ਭੇਜਿਆ ਕਿਉਂ ਗੋਲੀਆਂ ਦੇ ਵਾਲੇ ਪਾਸੇ?
ਕੁਸ਼ਤੀ ਚ ਨਵਾਂ ਭਰਤੀ ਹੋਇਆ ਕੋਈ, ਤੇ ਇੱਕ ਦਿਨ ਦਾ ਜਿਹੜਾ ਜੰਗ ਦੇ ਵਿੱਚ ਚਲਿਆ ਗਿਆ ਉਹ ਵੀ ਸ਼ਹੀਦ ਆ।
ਹਾਂਜੀ।
ਜਦੋਂ ਹੁਣ ਉੱਥੇ ਹਮਲਾ ਹੋਇਆਗਾ, ਉਹ ਜਿਹੜੇ ਸਿੱਖ ਮਾਰੇ ਗਏ ਉਹਨਾਂ ਨੂੰ ਵੀ ਅਸੀਂ ਸ਼ਹੀਦ ਕਹਿੰਦੇ ਆ ਨਾ ਉਸ ਦੇ ਵਿੱਚ ਉਹਨਾਂ ਨੂੰ ਸ਼ਹੀਦ ਆ।
ਜੀ ਜੀ।
ਫਿਰ ਉਹ ਫੌਜੀ ਕਿਉਂ ਨਹੀਂ ਸ਼ਹੀਦ ਹੋ ਸਕਦਾ, ਦਾ ਦਰਜਾ ਨੂੰ ਕਿਉਂ ਨਹੀਂ ਦਿੱਤਾ ਜਾ ਰਿਹਾ, ਕਿਉਂ ਨਹੀਂ ਕਾਰਵਾਈਆਂ ਕੀਤੀਆਂ ਉਹ 'ਤੇ?
ਜੀ।
ਪਰ ਇਹ ਸਿੱਖਾਂ ਨਾਲ ਇਹ ਜਿਹੜੀਆਂ ਸਰਕਾਰਾਂ ਨੇ ਸਾਨੂੰ ਹਮੇਸ਼ਾ ਥੱਲੇ ਲਾਉਣ ਤੇ ਲੱਗੀਆਂ ਨੇ, ਸਾਨੂੰ ਬਦਨਾਮ ਕਰਨ ਤੇ ਤੁਰੀਆਂ ਰਹਿੰਦੀਆਂ ਨੇ, ਕਦੋਂ ਇਹਨਾਂ ਨਾਲ ਹੋਵੇ। ਅੱਜ ਵੀ ਜੇ Bharat ਦੀ ਹੋਂਦ ਬਰਕਰਾਰ ਰਹੀ ਆ, ਅੱਜ ਡਾਂਕਾ ਰੌਲਾ ਪਾਉਂਦੇ ਫਿਰਦੇ ਨੇ, ਤਿਰੰਗੇ ਦੀਆਂ ਯਾਤਰਾ ਕੱਢਦੇ ਫਿਰਦੇ ਨੇ, ਤੇ ਇਹ ਸਿੱਖਾਂ ਦੀ ਬਦੌਲਤ ਹੋਇਆ।
ਜੀ।
ਅਮਰਪ੍ਰੀਤ Singh ਨੇ ਜਾ ਕੇ ਉੱਥੇ ਸੰਧੂਰ 'ਚ ਅਟੈਕ ਕੀਤਾ। ਜੇ ਇਹਨਾਂ ਦੇ ਜਦੋਂ ਲੋੜ ਹੁੰਦੀ ਆ ਉਦੋਂ ਸਿੱਖਾਂ ਦੀ ਜੈ ਜੈਕਾਰ, ਹੁਣ ਇਹ ਝੰਡੇ ਲਾ ਲਾ ਜਾਂਦੇ ਤੇ ਸਿੱਖ ਫੌਜੀ ਗੱਡੀਆਂ ਦੇ, ਉਦੋਂ ਤਾਂ ਕਿਸੇ ਨੇ ਰੋਕਿਆ ਨਹੀਂ ਹੈਗਾ। ਜੇ ਸਾਡੇ ਸਿੱਖ ਹਿਮਾਚਲ ਦੇ ਵਿੱਚ ਝੰਡੇ ਲਾ ਕੇ ਜਾਣਾ ਤਾਂ ਅਸੀਂ ਖਾਲਿਸਤਾਨੀ ਬਣ ਜਾਂਦੇ, ਤਾਂ ਅਸੀਂ ਅੱਤਵਾਦੀ ਹੋ ਜਾਂਦੇ ਹਾਂ।
ਜੀ।
ਹੈਂ, ਸਾਡੇ ਨਾਲ ਸਰਕਾਰਾਂ ਵਿਤਕਰਾ ਕਰਦੀਆਂ ਨੇ। ਇਸ ਕਰਕੇ ਸਾਰਾ ਝੂਠ ਦਾ ਵਰਤਾਂਤ ਰਚਿਆ ਜਾ ਰਿਹਾ, ਸਾਰਾ ਕੁਛ ਇਹਨਾਂ ਵੱਲੋਂ ਆਪ ਹੀ ਕੀਤਾ ਜਾ ਰਿਹਾ। ਕੁਛ ਨਹੀਂ ਹੋਇਆ ਕੋਈ, ਕਿਸੇ ਨੇ ਉਹਨਾਂ ਨੇ ਰਡਾਰ ਤੇ ਨਹੀਂ ਸੀ, ਸਿਰਫ ਇਹਨਾਂ ਨੇ ਜਾਣਬੁੱਝ ਕੇ ਅਫਵਾਹ ਫੈਲਾਈ ਆ, ਤੇ ਸ਼੍ਰੋਮਣੀ ਕਮੇਟੀ ਨੇ ਵੀ ਇਹਦੇ ਖੁਲਾਸੇ ਕਰਤੇ ਸਾਰਿਆਂ ਨੇ, ਜਿਹੜੇ ਉਹ ਖੁਲਾਸੇ ਹੋ ਗਏ ਆ।
ਜੀ।
ਤੇ ਇਸ ਕਰਕੇ ਇਹ ਸਿੱਖਾਂ ਨੂੰ ਬਦਨਾਮ ਕਰਨ ਵਾਸਤੇ, ਜਾਂ ਹੁਣ ਇਹ ਸਾਡੇ ਗੁਰਧਾਮਾਂ ਨੂੰ ਇਹ ਬਚਾਉਣਗੇ?
ਜੀ।
ਉਹ ਬੁਜ਼ਦਿਲ ਹੁੰਦਾ ਜਿਹੜਾ ਕਿਸੇ ਦੇ ਗੁਰਧਾਮ ਨੂੰ ਢਾਵੇ, ਕਾਇਰ ਹੁੰਦੇ ਨੇ ਉਹ। ਇੱਕ ਤੇ ਇੱਕ ਇਹਨਾਂ ਦੀ ਹੋਰ ਸਾਜ਼ਿਸ਼ ਹੈ, ਇਹ ਜਿਹੜਾ ਬਣਾਉਂਦੇ ਜਿੱਥੇ ਜਿੱਥੇ ਅਟੈਕ ਹੁੰਦੇ ਨੇ ਇਹਨਾਂ ਨੇ ਉਹ ਨਕਸ਼ੇ ਦੇ ਵਿੱਚ ਲਏ ਹੁੰਦੇ ਨੇ ਜਾਣਬੁੱਝ ਕੇ।
ਹੂੰ।
ਇਹ ਜਿਸ ਤਰ੍ਹਾਂ ਉਹ ਜਿਹੜਾ ਏਅਰ ਸਟ੍ਰਾਈਕ ਕੀ ਕਹਿੰਦੇ ਨੇ ਉਹ ਬਣਾਉਂਦੇ ਨੇ, ਜਿੱਥੇ ਹਮਲਾ ਕਰਿਆ ਕੀਤਾ ਜਾਂਦਾ, ਉਹ ਉੱਥੇ ਇਹਨਾਂ ਨੇ ਜਾਣਬੁੱਝ ਕੇ ਨਕਸ਼ੇ ਤਿਆਰ ਕਰ ਲੈਂਦੇ ਨੇ ਵੀ ਧਾਰਮਿਕ ਸਥਾਨ ਵੀ ਵਿੱਚ ਪਾ ਦਿੰਦੇ ਨੇ। ਉਹ ਕਿਸੇ ਨੂੰ ਪਤਾ ਨਹੀਂ ਹੁੰਦਾ ਵੀ ਇਹ ਧਾਰਮਿਕ ਸਥਾਨ ਵੀ ਆ, ਵੀ ਸਾਜ਼ਿਸ਼ ਦੇ ਨਾਲ ਇੱਥੇ ਹਮਲਾ ਹੋਊ, ਇੱਥੇ ਮਝੈਲ ਡਿੱਗੂਗੀ, ਬੰਬ ਡਿੱਗਣਗੇ, ਸਿੱਖਾਂ ਭੜਕਣਗੇ।
ਹਾਂਜੀ।
ਇਹ ਵੀ ਇਹਨਾਂ ਦੀ ਸਾਜ਼ਿਸ਼ ਆ।
ਜੀ।
ਇਹ ਆਪ ਹੀ ਸਾਰਾ ਕੁਝ ਕਿੰਨੇ ਕਿੰਨੇ ਕੁ ਡਿੱਗਿਆ, ਸਾਰਾ ਕੁਝ ਇਹ Bharat ਵਾਲਿਆਂ ਦਾ ਹੀ ਸੀਗਾ। ਰਫੇਲ ਉਹਨਾਂ ਨੇ ਸਿੱਟ ਲਏ।
ਜੀ।
ਇਸ ਕਰਕੇ ਜਿਹੜੇ ਸਿੱਖਾਂ ਨੂੰ ਨਾ ਬਦਨਾਮ ਕੀਤਾ ਜਾਵੇ, ਸਿੱਖਾਂ ਦੀ ਹੋਂਦ ਬਚਾਉਣ ਵਾਸਤੇ Bharat ਦੀ ਹੋਂਦ ਦੀ ਲੜਾਈ ਅੱਜ ਸਿੱਖਾਂ ਨੇ ਜਿੱਤੀ ਹੈ ਜੀ। ਇਹ ਜੰਗ ਦਾ ਚਾਹੇ ਉਹ ਥੋੜ੍ਹੀ ਲੱਗੀ ਬਹੁਤੀ ਲੱਗੀ, ਅੱਜ ਸਿੱਖਾਂ ਦੇ ਸਿਰ ਤੇ ਹੀ ਸਿਹਰਾ ਜਾਂਦਾ।
ਜੀ
ਅੱਜ ਸਿੱਖਾਂ ਦੇ ਕਰਕੇ ਹੀ ਭਾਈ ਜਿਹੜਾ ਜਨਰਲ ਅਮਰਪ੍ਰੀਤ Singh, ਉਹਦੇ ਕਰਕੇ ਹੀ ਇਹ ਦਮਗਜੇ ਮਾਰਦੇ ਫਿਰਦੇ ਨੇ ਚੈਨਲਾਂ ਤੇ। ਇਹ ਤਾਂ ਬਹੁਤ ਕੁਛ ਕਹਿੰਦੇ ਸੀ, ਅਸੀਂ ਅੱਜ ਇਸਲਾਮਾਬਾਦ ਤੇ ਕਬਜ਼ਾ ਕਰ ਲਿਆ, ਲਾਹੌਰ ਤੇ ਕਬਜ਼ਾ ਕਰ ਲਿਆ, ਅੱਧਾ Pakistan ਫੂਕਤਾ, ਦਿਨ ਚੜ੍ਹਦੇ ਨੂੰ ਐਂ ਕਰ ਦਾਂਗੇ।
ਜੀ ਜੀ ਹਾਂਜੀ
ਉਹ ਕਿੱਥੇ ਗਿਆ ਹੁਣ?
ਹੂੰ
ਕਿਹੜਾ ਕਿੱਥੇ ਕੀ ਕਰਿਆ ਇਹਨਾਂ ਨੇ, ਕਿਹੜਾ ਕਬਜ਼ਾ ਕਰਿਆ, ਕਿੱਥੇ ਫੌਜਾਂ ਉਤਾਰਤੀਆਂ? ਸਾਰਾ ਝੂਠ ਦਾ ਵਰਤਾਂਤ ਇਹਨਾਂ ਨੇ ਛੱਡਿਆ। ਜਿਹੜੇ ਅੱਜ ਸਾਡੇ ਆਪ ਹੀ ਇੱਕ ਵੀਡੀਓ ਜੀ ਆ ਰਹੀ ਆ, ਉਹ ਆਪ ਹੀ ਛੱਡ ਰਹੇ ਨੇ ਇਹ ਸਾਰਾ ਕੁਛ।
ਜੀ ਹਾਂਜੀ।
ਇਸ ਕਰਕੇ ਸਾਨੂੰ ਬਦਨਾਮ ਕਰਨ ਵਾਸਤੇ ਜਾਣ ਬੁੱਝ ਕੇ ਸਾਰੀਆਂ ਚਾਲਾਂ ਚੱਲੀਆਂ ਰਹੀਆਂ ਨੇ ਵੀ ਮੁਸਲਮਾਨਾਂ ਤੇ ਸਿੱਖਾਂ ਦਾ ਜਿਹੜਾ ਹੈਗਾ ਉਹ ਆਪਸ ਵਿੱਚ ਕਲੇਸ਼ ਵਧੇ।
ਸੋ ਬਾਬਾ ਜੀ ਜੀ ਬਿਲਕੁਲ ਜੀ ਬਿਲਕੁਲ। ਸੋ ਬਾਬਾ ਜੀ, ਇੱਕ ਇਸੇ ਦੇ ਨਾਲ ਇੱਕ ਹੋਰ ਬਿਆਨ ਹੈਗਾ, ਭਾਰਤੀ ਫੌਜ ਦੇ ਲੈਫਟੀਨੈਂਟ ਜਨਰਲ ਸਮੀਰ ਇਮਾਨ ਵੱਲੋਂ ਸੋਸ਼ਲ ਮੀਡੀਆ ਤੇ ਕਹਿੰਦੇ ਬਿਆਨ ਦਿੱਤਾ ਗਿਆ ਹੈ ਵੀ Bharat Pakistan ਦੇ ਤਣਾਅ ਵਕਤ ਹਰਮੰਦਰ ਸਾਹਿਬ ਦੇ ਉੱਪਰ ਫੌਜਾਂ ਦੀਆਂ ਹਵਾਈ ਸੁਰੱਖਿਆ ਗੰਨਾਂ ਲੱਗੀਆਂ ਹੋਈਆਂ ਸੀ, ਜਿਸ ਕਰਕੇ ਬਚਾ ਰਿਹਾ ਹੈਗਾ।
ਦੇਖੋ, ਉਹ ਤਾਂ ਹੁਣ ਸਾਰੇ ਪਾਸੇ ਨੇ ਬਚਾ ਕੇ ਤਾਂ ਸਾਰੇ ਪਾਸੇ ਕਹਿੰਦੇ ਅਸੀਂ ਉਹਨਾਂ ਨੇ ਸਫਲ ਬਣਾ ਤੇ ਮਝੈਲਾਂ ਉਹ ਕਰਤਾ ਕਰਤਾ।
ਹਾਂਜੀ
ਤੇ ਦੇਖੋ ਕੋਈ ਨਹੀਂ, ਸਾਰਾ ਕੁਝ ਹੌਲੀ ਹੌਲੀ ਤੁਹਾਡੇ ਸਾਹਮਣੇ ਪਰਦੇ ਖੁੱਲ੍ਹੇ, ਜਿਉਂ ਜਿਉਂ ਸਮਾਂ ਬੀਤਦੇ ਜਾਣਾ ਸਾਰੇ ਭੇਦ ਖੁੱਲੀ ਜਾਣੇ ਆ ਵੀ ਕਿਹਨੇ ਕੀ ਕੀਤਾ, ਕੌਣ ਕੀ ਕਰ ਰਿਹਾ।
ਜੀ ਜੀ
ਤੇ ਪੁਲਵਾਮਾ ਵੀ ਇਹਨਾਂ ਨੇ ਕਰਵਾਇਆ, ਚਿੱਠੀ ਸਿੰਘਪੁਰਾ ਵੀ ਇਹਨਾਂ ਨੇ ਕਰਵਾਇਆ, ਹੋਣ ਵਾਲਾ ਸਭ ਕੁਝ ਇਹਨਾਂ ਨੇ ਆਪ ਹੀ ਕਰਾਏ ਨੇ।
ਹਾਂਜੀ
ਤੇ ਉਹਦੀ ਜਾਂਚ ਹੋਣੀ ਚਾਹੀਦੀ। ਜਿਹੜੇ ਅਸਲ ਅੱਤਵਾਦੀ ਨੇ, ਜਿਨ੍ਹਾਂ ਨੇ ਪਹਿਲਗਾਮ ਦੇ ਵਿੱਚ ਇਨਸਾਨੀਅਤ ਦਾ ਕਤਲ ਕੀਤਾ, ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ, ਉਹਨਾਂ ਨੂੰ ਤਬਾਹ ਕਰਨਾ ਚਾਹੀਦਾ, ਗੋਲੀ ਮਾਰਨੀ ਚਾਹੀਦੀ, ਉਹਨਾਂ ਨੂੰ ਫੜ ਕੇ ਸਜ਼ਾ ਹੋਣੀ ਚਾਹੀਦੀ ਹੈ ਉਹਨੂੰ ਸਖਤ, ਤੇ ਉਹਨਾਂ ਨੂੰ ਖਤਮ ਕਰ ਦੇਣਾ ਚਾਹੀਦਾ।
ਜੀ
ਤੇ ਉਹਨਾਂ ਕਰਕੇ ਪੰਜ ਬੰਦਿਆਂ ਕਰਕੇ ਇੱਕ ਦੇਸ਼ ਨੂੰ ਭੱਠੀ ਦੇ ਜੰਗ ਦੇ ਮੈਦਾਨ ਦੇ ਵਿੱਚ ਉਤਾਰ ਦੇਣਾ, ਖਾਤਮਾ ਕਰ ਦੇਣਾ, ਇਹ ਕਿੱਥੇ ਦਾ ਇਨਸਾਨੀਅਤ ਆ, ਕਿੱਥੇ ਦਾ ਇਹ ਸੋਚ ਆ?
ਜੀ
ਤੇ ਉਹਨਾਂ ਨੂੰ ਪੰਜ ਬੰਦਿਆਂ ਨੂੰ ਮਾਰੋ, ਜਿਹੜੇ ਚਾਰ ਆਏ ਤੇ ਉਹਨਾਂ ਨੂੰ ਫੜੋ। ਪੁਲਿਸ ਕਿੱਥੇ ਗਈ ਸੀ?
ਜੀ ਜੀ
BSF ਉੱਥੇ ਕਿੱਥੇ ਸੀ? ਉੱਥੇ ਚਿੜੀ ਨਹੀਂ ਲੰਘਣ ਦਿੰਦੇ, ਉਹ ਕਿਵੇਂ ਚਲੇ ਗਏ ਵਰਦੀ ਪਾ ਕੇ?
ਜੀ
ਸਾਰਾ ਕੁਛ ਇਹਨਾਂ ਦਾ ਆਪਦਾ ਕਰਾਇਆ ਕਰਾਇਆ ਆਪ ਹੀ ਸੀ, ਆਪ ਰਲੇ ਹੋਏ ਨੇ ਸਾਰਾ ਕੁਛ। ਇਹਦੀਆਂ ਜਾਂਚਾਂ ਕਿਹਨੇ ਕਰਨੀਆਂ ਨੇ?
ਹਾਂਜੀ
ਸਰਕਾਰ ਇਹਨਾਂ ਦੇ ਹੱਥ 'ਚ ਰਾਹ ਜਿਹੜਾ ਕੁਛ ਮਰਜ਼ੀ ਕਰੀ ਜਾਣ।
ਜੀ ਜੀ
ਇਸ ਕਰਕੇ ਜਿਹੜੇ ਲੋਕ ਨੇ ਹੁਣ ਸੋਸ਼ਲ ਮੀਡੀਆ ਵੀ ਤੇ ਹੋਰ ਵੀ ਸਾਰੇ ਕੁਛ ਜਾਣਦੇ ਨੇ ਵੀ ਕਿੰਨੇ ਕੁ ਇਹ ਇਮਾਨਦਾਰ ਨੇ Bharat ਵਾਲੇ।
ਜੀ
ਦੇਖੋ, ਇਹ ਅਸੀਂ ਪੰਜਾਬ ਦੇ ਵਾਸੀ ਹਾਂ, ਸਾਡਾ ਇਹ ਦੇਸ਼ ਆ। ਤੇ ਜਦੋਂ ਕੋਈ ਜੰਗ ਦੀ ਗੱਲ ਆਉਂਦੀ ਆ, ਜਦੋਂ ਹੋਂਦ ਦੀ ਗੱਲ ਹੁੰਦੀ ਆ, ਫਿਰ ਅਸੀਂ ਆਪਦੇ ਜਿਹੜੇ ਸਾਡੇ ਫੌਜ ਆ, ਸਿੱਖ ਫੌਜ ਆ, ਉਹ ਮੂਹਰੇ ਹੋ ਕੇ ਲੜਦੀ ਆ ਤੇ ਸ਼ਹੀਦੀਆਂ ਦਿੰਦੀਆਂ, ਆਨ ਸ਼ਾਨ Bharat ਦੀ ਖਾਤਰ ਉਹ ਆਪਦੀ ਜਾਨਾਂ ਵੀ ਕੁਰਬਾਨ ਕਰਦੀ, ਅੱਜ ਵੀ ਹੋ ਰਹੀਆਂ ਨੇ।
ਹਾਂਜੀ ਜੀ
ਅੱਜ ਵੀ ਉਹਨਾਂ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਜਾ ਰਿਹਾ। ਇਹ ਸਾਰਿਆਂ ਨਾਲ ਵਿਤਕਰਾ ਹੀ ਆ, ਹੋਰ ਕੀ ਆ ਇਹ।
ਜੀ।
ਸੋ ਬਾਬਾ ਜੀ, ਇੱਕ ਯੋਗਿੰਦਰ ਯਾਦਵ ਇੱਕ ਲੀਡਰ ਹੈਗੇ ਨੇ Bharat ਦੇ, ਕਹਿੰਦੇ ਵੀ Bharat ਪਾਕ ਜੰਗ ਦੇ ਸਮੇਂ Pakistan ਦੇ ਫੌਜੀ ਅਫਸਰ ਦਾ ਕਹਿੰਦੇ ਫੋਨ ਆਇਆ। ਮੋਦੀ ਸਾਹਿਬ ਨੇ ਆਪਣੇ ਬਿਆਨ ਦੇ ਵਿੱਚ ਗੱਲ ਕਹੀ ਹੈਗੀ ਹੈ, ਕਹਿੰਦੇ ਵੀ Bharat ਦੇ ਕੋਲ ਗੁਹਾਰ ਲਗਾਈ ਕਿ ਅਸੀਂ ਸਮਝੌਤੇ ਲਈ ਤਿਆਰ ਹਾਂ। ਇੱਥੇ ਸਵਾਲ ਇਹ ਉੱਠਦਾ ਹੈ ਕਿ ਮੋਦੀ ਸਾਹਿਬ ਨੇ ਸੁੱਕਾ ਸਮਝੌਤਾ ਕਿਉਂ ਮੰਨ ਲਿਆ? ਕੋਈ ਅੱਤਵਾਦੀ ਦੀ ਮੰਗ ਨਹੀਂ ਕੀਤੀ ਵੀ ਸਾਨੂੰ ਅੱਤਵਾਦੀ 4 ਦੇ ਦਿਓ ਜਾਂ 10 ਅੱਤਵਾਦੀ ਦੇ ਦਿਓ। ਜਿਵੇਂ ਇੱਕ ਫਿਰੋਜ਼ਪੁਰ ਦੇ ਸਰਹੱਦ ਤੋਂ ਇੱਕ Bharat ਦਾ ਫੌਜੀ Pakistan ਨੇ ਗ੍ਰਿਫਤਾਰ ਕਰ ਲਿਆ ਸੀ, ਕਹਿੰਦੇ ਵੀ ਉਹਨੂੰ ਵੀ ਛਡਵਾਉਣ ਦੀ ਕੋਈ ਗੱਲ ਨਹੀਂ ਕੀਤੀ, ਨਾ ਕੋਈ ਮੰਗ ਰੱਖੀ। ਕਹਿੰਦੇ ਵੀ ਬਿਲਕੁਲ narendra modi ਨੇ ਚੁੱਪ ਚਪੀਤੇ ਟਰੰਪ ਸਾਹਿਬ ਦੇ ਕਹਿਣ ਤੇ ਸਮਝੌਤਾ ਕਰ ਲਿਆ ਕਹਿੰਦੇ।
ਉਹ ਤਾਂ ਹੁਣ ਉਹਨਾਂ ਨੂੰ ਦੀਂਦਾ ਵੀ ਹੁਣ ਸਾਰੇ ਪਾਸੇ ਦੇਖੋ ਜਿਹੜਾ ਸ਼ਕਤੀਸ਼ਾਲੀ ਆ, ਜਦੋਂ ਤਾਹਾਂ ਤੋਂ ਡੰਡਾ ਤਾਕਤ ਦਾ ਵੱਜਦਾ ਨਾ, ਫਿਰ ਇਹਨਾਂ ਦੀ ਅਕਲ ਟਿਕਾਣੇ ਆਉਂਦੀ ਆ।
ਜੀ।
ਤੇ ਨਾ ਮੰਨਦੇ ਟਰੰਪ ਦੀ ਗੱਲ, ਨਾ ਬੰਦ ਕਰਦੇ ਯੁੱਧ, ਫਿਰ ਪਤਾ ਲੱਗ ਜਾਂਦਾ ਇਹਨਾਂ ਨੂੰ।
ਜੀ।
ਠੀਕ ਹੈ ਨਾ? ਤੇ ਉਹਨਾਂ ਦੀ ਵਿਚਾਰੇ ਨੂੰ ਕਿਹਨੇ ਸੁਣਾਉਣਾ? ਤਾਂ ਬਾਅਦ ਚ ਕਿਤੇ ਜਿਹੜਾ ਫੌਜੀ ਫੜ ਕੇ ਲੈ ਗਏ ਸੀ, ਉਹ ਭੁਲੇਖੇ ਨਾਲ ਕਹਿੰਦੇ ਉਧਰਲੇ ਪਾਸੇ ਚਲੇ ਗਿਆ ਸੀ। ਉਹਨਾਂ ਦੀ ਕਿਸੇ ਨੇ ਕਿਹਦੀ ਮੰਗ ਕਰਨੀ ਇਹਨਾਂ ਨੇ?
ਫਿਰੋਜ਼ਪੁਰ ਦੇ ਬਾਰਡਰ ਤੋਂ ਹੀ ਗਿਆ ਸੀਗਾ ਜੀ। ਹਾਂਜੀ।
ਕੋਈ ਮੰਗ ਨਹੀਂ ਕਰੀ ਕਿਸੇ ਨੇ, ਉਹ ਤਾਂ ਹੁਣ ਬਾਅਦ ਚ ਉਹਨਾਂ ਨੇ ਛੱਡਿਆ ਵਾ।
ਜੀ ਜੀ।
ਇਹ ਤਾਂ ਲੋਕਾਂ ਨੂੰ ਮਰਵਾਉਣ ਦੀ ਤੁਰਿਆ ਹੈ, ਪਰਮਾਣੂ ਜੰਗ ਇਹਨਾਂ ਨੇ ਕਰਾਉਣਾ ਸੀਗਾ। ਉਹ ਚਲੋ ਟਰੰਪ ਵਿੱਚ ਆ ਗਿਆ, ਉਹਨੇ ਇੱਕ ਦਬਕਾ ਮਾਰਿਆ ਇਹਨਾਂ ਨੂੰ ਸਾਰਿਆਂ ਨੂੰ, ਪੈਂਟਾਂ ਗਿੱਲੀਆਂ ਹੋ ਗਈਆਂ, ਇਹਨਾਂ ਨੇ ਸਾਰਿਆਂ ਨੂੰ ਬੰਦ ਕਰਨਾ ਪਿਆ, ਚਾਹੇ ਉਹ Pakistan ਦੀ ਚਾਹੇ Bharat ਸੀਗਾ।
ਜੀ ਜੀ। ਜੀ ਜੀ।
ਹਾਂਜੀ।
ਸੋ ਬਾਬਾ ਜੀ, ਅਖੀਰਲਾ ਸਵਾਲ ਕਰਦੇ ਹਾਂ ਵੀ ਜੋ ਚੜ੍ਹਦੇ punjab ਦੇ ਸਿੱਖ ਵੀ ਹੈਗੇ ਨੇ, ਹਰੇਕ ਸਿੱਖ ਦੇ ਮੂੰਹੋਂ ਇੱਕ ਹੀ ਗੱਲ ਸੀ ਕਿ Pakistan ਨਾਲ ਜੰਗ ਨਹੀਂ ਹੋਣੀ ਚਾਹੀਦੀ, ਤੇ ਕਿਉਂਕਿ ਇਸ ਨਾਲ ਲਹਿੰਦਾ punjab ਤੇ ਚੜ੍ਹਦੇ punjab ਨੂੰ ਵੀ ਵੱਡਾ ਨੁਕਸਾਨ ਹੋ ਸਕਦਾ ਹੈ।
ਤੇ ਜਿਹੜੇ ਕੋਈ ਵੀ ਹੈ ਜਿਹੜਾ ਚੰਗੇ ਪਰਿਵਾਰ ਨੇ, ਜਿਹੜੇ ਸਮਝਦਾਰ ਨੇ, ਉਹ ਕੋਈ ਵੀ ਜੰਗ ਨਹੀਂ ਚਾਹੁੰਦਾ ਹੈਗਾ।
ਜੀ ਜੀ।
ਨੁਕਸਾਨ ਤਾਂ punjab ਦਾ ਹੀ ਹੁੰਦਾ। ਸੰਨ 47 ਵੇਲੇ ਕਹਿੰਦੇ Bharat ਆਜ਼ਾਦ ਹੋ ਗਿਆ, Bharat ਆਜ਼ਾਦ ਹੋ ਸਕਦਾ, punjab ਦਾ ਤਾਂ ਖਾਤਮਾ ਕਰਤਾ ਨਾ ਉਸ ਵੇਲੇ।
ਜੀ ਜੀ।
ਲਹਿੰਦਾ ਇੱਕ ਲਹਿੰਦੇ 'ਚ ਵੜ ਗਿਆ punjab, ਇੱਕ ਸਾਡਾ ਇੱਧਰ ਚੜ੍ਹਦੇ 'ਚ ਆ ਗਿਆ, Bharat 'ਚ ਇੱਕ Pakistan ਚਲੇ ਗਿਆ।
ਹਾਂਜੀ।
ਸਾਡੀ ਤਾਂ ਵੰਡ ਹੋ ਗਈ ਨਾ, ਸਾਡੇ ਤਾਂ ਲੱਖਾਂ ਸਿੱਖ ਜਿਹੜੇ ਮਾਰੇ ਗਏ,
ਜੀ।
ਬਹੁਤ ਕੁਛ ਹੋਇਆ, ਕਿੰਨਾ ਨੁਕਸਾਨ ਹੋਇਆ punjab ਦਾ ਹੀ ਹੋਇਆ। ਇਹਨਾਂ ਦਾ ਤਾਂ ਕੱਖ ਨਹੀਂ ਵਿਗੜਿਆ, ਨਾ ਇਹਨਾਂ ਦਾ ਕੁਛ ਵਿਗੜਿਆ, ਨਾ ਇਹਨਾਂ ਦਾ ਕੁਛ ਹੋਇਆ, ਇਹਨਾਂ ਨੂੰ ਤਾਂ ਆਜ਼ਾਦੀ ਮਿਲ ਗਈ।
ਹਾਂਜੀ ਹਾਂਜੀ।
ਨੁਕਸਾਨ ਸਿੱਖਾਂ ਦਾ ਹੋਇਆ। ਕੋਈ ਵੀ ਜਿਹੜਾ ਹੈਗਾ ਉਹ ਜੰਗ ਨਹੀਂ ਚਾਹੁੰਦਾ, ਜਿਹੜੇ ਸਮਝਦਾਰ ਬੰਦੇ ਨੇ ਉਹ ਜੰਗ ਨਹੀਂ ਚਾਹੁੰਦੇ। ਉਹਦੇ ਨਾਲ ਜਿਹੜੀ ਬਰਬਾਦੀ ਹੁੰਦੀ ਹੁੰਦੀ ਆ, ਹੋਰ ਕੁਛ ਨਹੀਂ ਪੱਲੇ ਪੈਂਦਾ, ਤਬਾਹੀ ਹੁੰਦੀ ਆ।
ਜੀ।
ਪਰਿਵਾਰ ਜਿਨ੍ਹਾਂ ਦੇ ਜੰਗ ਆਪਾਂ ਦੇਖਦੇ ਹਾਂ ਹੁਣ ਸੋਸ਼ਲ ਮੀਡੀਆ ਦੇ, ਜਿੱਥੇ ਜਿੱਥੇ ਜੰਗ ਲੱਗੀ ਉੱਥੇ ਉੱਥੇ ਕੀ ਹਾਲ ਆ, ਕਿਵੇਂ ਬੱਚੇ ਰੋਕ ਲਾਉਂਦੇ ਫਿਰਦੇ ਨੇ, ਕਿਵੇਂ ਹਸਪਤਾਲਾਂ ਦੇ ਵਿੱਚ ਕੁਛ ਨਹੀਂ ਬਣਦਾ।
ਜੀ ਜੀ।
ਜੰਗ ਦਾ ਨਾਮ ਹੀ ਮਾੜਾ ਗਾ।
ਜੀ।
ਇਸ ਕਰਕੇ ਜਿਹੜੇ ਲੋਕ ਨੇ ਜਾਣਬੁੱਝ ਕੇ ਇਹ ਸਿਰਫ ਆਪਦੀ ਵੋਟਾਂ ਦੀ ਖਾਤਰ ਸਾਰਾ ਕੰਮ ਢੰਗਾਉਣ 'ਚ ਰਚਿਆ ਗਿਆ।
ਜੀ।
ਇਹਨਾਂ ਨੂੰ ਵੋਟਾਂ ਦੀ ਹੋ ਗਈ।
ਜੀ।
ਉੱਥੇ ਬਿਹਾਰ ਦੇ ਵਿੱਚ ਵੋਟਾਂ ਨੇ ਭੱਜ ਭੱਜ ਕੇ ਆਪਦੀਆਂ ਸੀਟਾਂ ਪੱਕੀਆਂ ਫਿਰਦੇ ਫਿਰ ਦਮ ਗਜੇ ਮਾਰਨਗੇ। ਹੁਣ ਉੱਥੇ ਇਕੱਠਾਂ ਦੇ ਵਿੱਚ ਵੀ ਅਸੀਂ ਜਿੱਤ ਲਿਆ, ਆਹ ਕਰ ਲਿਆ, ਅਸੀਂ ਗੋਡਰੀਆਂ ਲਵਾਤੀਆਂ।
ਜੀ।
ਬਸ ਸਿਰਫ ਵੋਟਾਂ ਦੀ ਖਾਤਰ ਇਹ ਸਾਰਾ ਢਿੱਗਵਾਂਜ ਰਚਿਆ ਗਿਆ, ਹੋਰ ਕੁਝ ਨਹੀਂ ਹੈਗਾ punjab ਨੂੰ ਖਤਮ ਕਰਨ ਵਾਸਤੇ।
ਜੀ। ਜੀ ਜੀ। ਸੋ ਬਾਬਾ ਜੀ, ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ khalsa.